ਸੋ ਸਰਕਾਰਾਂ ਮਰਦਾਬਾਦ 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 ਆਪਣੇ ਹੱਕ ਲੈ ਕੇ ਵਾਹ ਜੈ ਜੀ ਰਮਾਨੀ ਜੈ ਜੀ ਰਮਾਨੀ ਯਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਿਆ ਜੰਗਬਾਦੀਆਂ ਦਾ ਇੱਕ ਆ ਜਿੰਦਾਬਾਦ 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 ਲਾਡ ਦੇ ਲੋਕ ਜਿੰਦਾਬਾਦ ਜਿੰਦਾਬਾਦ ਇਸ ਵੱਧ ਦੀ ਕਾਰ ਦੇ ਵਿੱਚ ਆਪਣਾ ਸਮਰਥਨ ਦੇਣਾ ਸੋ ਮੈਂ ਇਹ ਖੜਿਆ ਵੀ ਜਿਹੜੀ ਬਾਹਰ ਅਜੇ ਕੋ ਸਿੰਘ ਜੀ ਕਿਸਾਨ ਮਜ਼ਦੂਰ ਸੰਘਾ ਸਮਿਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਤੋਂ ਜੋ ਅੱਜ ਪੰਜਾਬ ਬੰਦ ਦੇ ਸਦੇ ਦੋਹਾਂ ਫੋਰਮਾਂ ਦੇ ਵੱਲੋਂ ਜੋ ਕਾਲ ਆਈ ਹੈ ਜਿਹਦੇ ਵਿੱਚ ਪੂਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਇੱਥੇ ਆਪਾਂ ਬੱਬਰੀ ਚੌਂਕ ਗੁਰਦਾਸਪੁਰ ਬਾਈਪਾਸ ਚੌਂਕ ਦੇ ਮੱਲੇ ਤੇ ਬੈਠੇ ਆ ਜਿਹਦੇ ਪੂਰਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਬੰਦ ਰੱਖਿਆ ਵਾ ਜਿਹਦੇ ਵਿੱਚ ਸਾਡੇ ਨਾਲ ਸਹਿਯੋਗ ਕਰਦੀਆਂ ਇਹ ਵਪਾਰ ਮੰਡਲ ਸਾਰੀਆਂ ਗੁਰਦਾਸਪੁਰ ਦੀ ਜਥੇਬੰਦੀਆਂ ਵਪਾਰ ਮੰਡਲ ਤੇ ਟਰਾਂਸਪੋਰਟ ਦੀਆਂ ਜਥੇਬੰਦੀਆਂ ਜੋ ਸਾਡੂ ਕਿਥੇ ਹਾਜ਼ਰੀ ਲਵਾ ਕੇ ਇਥੇ ਪਹੁੰਚ ਗਈਆਂ ਨੇ ਸੋ ਲੋਕ ਆਪ ਨਿਕਲੇ ਨਿਬੰਦ ਕਰਨ ਵਾਸਤੇ ਕਿਉਂਕਿ ਸਾਡੇ ਬਾਪੂ ਜਗਜੀਤ ਸਿੰਘ ਢੱਲੇਵਾਲ ਸਾਹਿਬ ਜਿਨ੍ਹਾਂ ਦਾ ਅੱਜ ਮਰਨ ਵਰਤ ਜਿਹੜਾ ਵੈ ਉਹ 33 ਚੌਥੀ ਦਿਨ ਦੇ ਵਿੱਚ ਦਾਖਲ ਹੋ ਗਿਆ ਵੈ ਪਰ ਸਾਡੀ ਗੁੰਗੀ ਬੋਲੀ ਸਰਕਾਰ ਜਿਹੜੀ ਹੈ ਬਿਲਕੁਲ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ ਸਾਡੀ ਸੁਪਰੀਮ ਕੋਰਟ ਵੀ ਬਾਪੂ ਨੂੰ ਉੱਥੋਂ ਸਿਹਤ ਦੀ ਜ਼ਰੂਰ ਚਿੰਤਾ ਹੈ ਪਰ ਬਾਪੂ ਦੀ ਜੋ ਗੱਲ ਹੈ ਉਹਦੇ ਵੱਲ ਕੋਈ ਫਿਕਰ ਨਹੀਂ ਹੈਗਾ ਕਿ ਬਾਪੂ ਬੈਠਾ ਕਿਉਂ ਆ ਮਰਨ ਵਾਸਤੇ ਬਾਪੂ ਨੂੰ ਕੋਈ ਬਿਮਾਰੀ ਨਹੀਂ ਹੈ ਬਾਪੂ ਆਪਣੀ ਹੱਕੀ ਮੰਗਾ ਵਾਸਤੇ ਲੜਨ ਵਾਸਤੇ ਉੱਥੇ ਬੈਠਾ ਵੈ ਜਿਹਦੇ ਕਰਕੇ ਅੱਜ ਦਾ ਇਹ ਪੰਜਾਬ ਬੰਦ ਦਾ ਸੱਦਾ ਵੈ ਤੇ ਇੱਥੇ ਪੂਰੇ ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਹਰ ਵਰਗ ਦੇ ਲੋਕ ਜਿਹੜੇ ਅਸੀਂ ਆਣ ਕੇ ਬੈਠੇ ਹੋਏ ਟ੍ਰਾਂਸਪੋਰਟ ਬੰਦ ਕਰ ਦਿੱਤੀ ਗਈ ਹੈ ਬਿਲਕੁਲ ਜੀ ਟ੍ਰਾਂਸਪੋਰਟ ਵੀ ਸਾਰੀਆਂ ਬੰਦ ਨੇ ਤੇ ਕਾਲ ਵੀ ਆਈਏ ਤੇ ਟ੍ਰਾਂਸਪੋਰਟਰ ਵਾਲੇ ਆਪ ਆਪ ਆਪਣੀ ਥਾਂ ਤੇ ਗੁਰਦਾਸਪੁਰ বাস ਸਟੈਂਡ ਦੇ ਵਿੱਚ ਇਧਰ ਉਧਰ ਆਪਣੇ ਤਰਨੇ ਲਾ ਕੇ ਵੀਰ ਬੈਠੇ ਹੋਏ ਨੇ ਜੀ ਮੈਂ ਜੋ ਸਕੱਤਰ ਸੀ ਹਿੰਦਰੀ ਦਾ ਰਣਜੀਤ ਸਿੰਘ ਸਾਡਾ ਜੋ ਇਹ ਪੰਜਾਬ ਬੰਦ ਕਰਨ ਦਾ ਮਕਸਦ ਇਹ ਹੈ ਕਿ ਜੋ ਸਾਡੇ ਪਹਿਲਾਂ 13 ਮਹੀਨੇ ਦਿੱਲੀ ਬੈਠੇ ਆਪਾਂ ਉੱਥੇ ਸਰਕਾਰ ਨਾਲ ਮੰਗਾ ਮੰਨੀਆਂ ਉਹ ਮੰਨਿਓ ਹੈ ਮੰਗਾ ਮੁੱਕਰ ਕੇ ਸਾਨੂੰ ਇਹ ਮਜਬੂਰੀ ਨਾਲ ਪੇ 13 ਫਰਿਉਤਨਾ ਲਾਉਣਾ ਪੈ ਜਾ ਸਾਨੂੰ ਅੱਜ 11 ਮਹੀਨੇ ਹੋ ਗਏ ਸਤੰਭੂ ਬਾਡਰ ਕਨੋਰੀ ਬਾਡਰ ਰਤਨਪੁਰ ਬਾਡਰ ਤੇ ਬੈਠੇ ਸਿਕ ਹਸਾਨਾ ਨੂੰ ਪਰ ਅਜੇ ਤੱਕ ਸਾਡੀ ਸਰਕਾਰ ਨੇ ਕੇਂਦ ਸਰਕਾਰ ਨੇ ਇੱਕ ਹੀ ਮੀਟਿੰਗ ਸਦੀ ਦੂਜਾ ਸਾਡਾ ਜੋਧਾ ਬਜ਼ੁਰਗ ਜੋਧਾ ਜਗਦੀਸ਼ ਸਿੰਘ ਢੱਲੇਵਾਲ ਸਾਹਿਬ ਜੋ ਅੱਜ 35ਵੇਂ ਦਿਨ ਚ ਮਰਨ ਵਰਤਨ ਬੈਠਿਆ ਪਰ ਸਰਕਾਰ ਨੇ ਇੱਕ ਵਾਰੀ ਆਣ ਕੇ ਬਾਦ ਨਹੀਂ ਪੁੱਛੀ ਜ਼ਬਰਦਸਤੀ ਕੀਤੀ ਜਿਉਂਦੇ ਚੁੱਕ ਕੇ ਲੈ ਗਏ ਉਹਨੂੰ ਕੀ ਮਤਲਬ ਜਦ ਚੁੱਕਣ ਦਾ ਵੀ ਤੁਹਿਆ ਜਿਹੜਾ ਮੰਗਾ ਮੰਨੂ ਆਹੀ ਆਪਣੇ ਮੰਗਾ ਮਨਵਾਉਣ ਵਾਸਤੇ ਬੈਠੇ ਆ ਜੋ ਸਾਡਾ ਪੰਜਾਬ ਬੰਦ ਦਾ ਸਦਾ ਜੀ ਮਜਬੂਰੀ ਹੋ ਕੇ ਦਿੱਤਾ ਵਾ ਕਿਉਂਕਿ ਸਰਕਾਰਾਂ ਦੇ ਸਿੱਧੇ ਤੱਕ ਜੂਨ ਕੋਈ ਨਹੀਂ ਸਰਕੀ ਸਾਡੀ ਮਜਬੂਰੀ ਬਣ ਗਈ ਸਾਨੂੰ ਇਹ ਮੰਗਾ ਮਨਵਾਉਣ ਵਾਸਤੇ ਇਹ ਕਰਕੇ ਪੰਜਾਬ ਸਾਡਾ ਅੱਜ 30 ਤਰੀਕ ਹੈ ਜੋ 7 ਵੇ ਲੈ ਕੇ ਸਾਮੀ 4 ਵੇ ਤੱਕ ਪੰਜਾਬ ਬੰਦ ਰਹੂਗਾ ਉਸ ਤੋਂ ਬਾਅਦ ਇਹ ਖੋਲਿਆ ਜਾਊਗਾ ਤੇ ਸਾਡੀਆਂ ਜੋ ਮੰਗਾ ਮੰਨ ਜਾਣ ਮਜਬੂਰੀ ਕਰਕੇ ਝੋਨਾ ਝੋਨਾ ਸਾਡਾ ਰੁਲਿਆ ਝੋਨਾ ਰੁਲਣ ਕਰਕੇ ਸਾਨੂੰ ਮਜਬੂਰੀ ਹੋਰ ਬਣ ਗਈ ਕਿਉਂਕਿ ਜੋ ਸਾਡੀ ਐਮਐਸਬੀ ਗ੍ਰਾਂਤੀ ਕਿਉਂ ਬਣਾਇਆ ਜਾਵੇ ਕਿਸਾਨਾਂ ਦੀਆਂ ਜੋ ਬਜ਼ੁਰਗ ਕਿਸਾਨ ਨੇ ਉਹਨਾਂ ਦੀ 20000 ਪੈਨਸ਼ਨ ਲਈ ਜਾਵੇ ਨਰੇਂਗਾ ਸਕੀਮ ਜਿਹੜੀ ਉਹ 200 ਦਿਨ ਦੀ ਕਿਤੇ 700 ਰੁਪਏ ਦੀ ਜਿਹੜੀ ਕੀਤੀ ਜਾਵੇ ਤੇ ਜੋ ਚੱਪਲ ਮੀਟਰ ਆ ਜੋ ਬਿਜਲੀ 2000 ਦੇ ਬਿਲੀ ਬਲੇ ਉਹ ਉਹਨੂੰ ਵਾਪਸ ਲਿਆ ਜਾਵੇ ਮੰਗਾ ਸਾਡੀਆਂ ਬਾਰਾਂ ਨੇ ਬਾਰਾਂ ਮੰਗਾ ਕੋਈ ਨਜਾਇਜ਼ ਨਹੀਂ ਉਹ ਮੰਗ ਕੋਈ ਸਾਡੀ ਜਾਇਜ਼ ਮੰਗਾਂ ਨੇ ਸਾਰੀਆਂ ਸਾਡੀ ਮਜਬੂਰੀ ਆ ਜੇ ਸਾਡੀ ਸਰਕਾਰ ਮੰਗਾ ਮੰਨਦੀ ਆ ਇਹ ਆਈ ਪਲੇਬਾ ਉੱਠ ਕੇ ਆ ਲਾਂਗੇ ਤੁਹਾਨੂੰ ਆਏ ਨਹੀਂ ਬਿਆ ਬਿਆ ਦੀ ਨਗਰ ਵਿੱਚ ਦਿੱਲੀ ਜਾਣਾ ਆ ਅੱਜ ਇੱਥੇ ਮੰਗਾ ਮੰਨ ਲਣ ਆਏ ਤੋਂ ਮੁੜ ਕੇ ਆਪਣੇ ਘਰੋਂ ਚੱਲ ਜਾਵਾਂਗੇ